ਚੱਲੇ ਆ ਸੱਜਣਾ ਮਿੱਤਰਾਂ ਕੋਲ ਤੇ ਤੁਹਾਨੂੰ ਦੱਸਦੇ ਹਾਂ ਜਾ ਕੇ ਵੀ ਆਪਣਾ ਅੱਜ ਦਾ ਟੂਰ ਕਿੱਧਰ ਦਾ ਹੈ, ਤੇ ਜੁੜੇ ਰਹੋ ਮੇਰੇ ਨਾਲ ਮੇਰੇ ਭਰਾ। ਆ ਗਈ ਕਾਰ, ਆਪਣੇ ਬੇਲੀ ਮਿੱਤਰ ਬੈਠੇ ਆ। ਚਾਹ ਪੀਣ ਵਾਸਤੇ ਰੁਕੇ। ਖਾਣਾ ਆਪਣਾ। ਆਪਾਂ ਪਹੁੰਚ ਗਏ ਆ।
ਇਹ ਤੁਹਾਨੂੰ ਸਿੱਧਾ ਵੈਰੋਵਾਲ ਤੇ ਗੁਰਦੁਆਰਾ ਸਾਹਿਬ ਤੋਂ ਵੀ ਕੱਢ ਸਕਦਾ ਸੜਕ। ਇੱਥੋਂ ਥੱਲੇ ਬੰਨੇ ਵਾਰ।
ਦੱਸਿਆ ਨੀ ਕਿੱਥੇ ਪਹੁੰਚ ਗਏ ਆ।
ਖਿਲਚੀਆਂ ਯਾਰ।
ਭੌਂਕੀ ਜਾਂਦੇ ਐ ਨੂੰ ਚੱਲ ਇੱਕ ਵਾਰੀ।
ਬੋਰਡ ਤਾਂ ਇੱਧਰ ਹੀ ਲੱਗਾ।
ਐ ਨੂੰ ਵੇਖ ਆਈਏ। ਨਹੀਂ
ਆਹ ਨਹੀਂ ਬੋਰਡ ਲੱਗਾ ਹੈਗਾ।
ਉਹ ਵੇਖ ਲਓ ਉੱਥੇ।
ਨਹੀਂ, ਉਹ ਉਹਨਾਂ ਦੇ ਆ।
ਨਹੀਂ, ਉਹ ਉਹਨਾਂ ਐ ਨੂੰ ਵੇਖ ਆਈਏ ਆਪਾਂ।
ਨਹੀਂ, ਪੰਪ ਉੱਥੇ ਨਾ।
ਨਹੀਂ ਤਾਂ ਇੱਧਰ ਤਾਂ ਹੈ ਹੀ ਹੈ ਫਿਰ।
ਪੰਪ ਉਧਰ ਸੀ ਨਾ, ਮੈਂ ਪੰਪ ਦੇ ਸਾਹਮਣੇ ਸੀ।
ਪੰਪ ਤਾਂ
ਕਿਉਂਕਿ ਇਹ ਸਾਰੇ ਇਕੱਠੇ ਹੋਵਾਂਗੇ ਤਾਂ ਆਪਣੇ ਦੇਸ਼ 'ਚ ਆਪਾਂ ਭਈਏ ਭਜਾਵਾਂਗੇ, ਤਾਂ ਹੀ ਆਪਣੇ ਬੱਚੇ ਜਿਹੜੇ ਆਪਣਾ ਦੇਸ਼ ਛੱਡ ਛੱਡ ਕੇ ਬਾਹਰਲੇ ਮੁਲਕਾਂ 'ਚ ਜਾਂਦੇ ਆ।
ਆਪਾਂ ਪਹੁੰਚ ਗਏ ਪੁਰਾਤਨ ਕਾਨਫਰੰਸ ਜਿੱਥੇ ਕਾਨਫਰੰਸ
ਖਾਲੀ ਹੋਏ ਪਏ ਨੇ ਆਪਣੇ ਪੰਜਾਬ ਦੇ। ਸਿੱਖੀ ਕਿ ਵਿੱਚ ਖੜ ਕੇ।
ਬਾਬਾ ਕਾਲਾ ਜੀ, ਵਾਹਿਗੁਰੂ ਜੀ, ਸੇਵਾਦਾਰ ਕਰੀ ਬਾਬਾ। ਇਧਰ ਖੀਰਪੁਰੇ ਲੰਗਰ। ਲਓ ਜੀ, ਕਰੋ ਦਰਸ਼ਨ, ਖੀਰਪੁਰੇ ਲੰਗਰ ਲਾਇਆ।
ਅਕਾਲ ਤਖਤ ਸਾਹਿਬ ਤੇ ਇਕੱਠੀਆਂ ਕੀਤੀਆਂ ਗਈਆਂ ਤੇ ਅੰਮ੍ਰਿਤਸਰ ਐਲਾਨਨਾਮਾ, ਉਹਦੀ ਅਕੀਦਤ ਐਲਾਨੀ ਗਈ। ਇਹਨਾਂ ਚਾਰ ਗੱਲਾਂ ਨੂੰ ਕੌਮ ਵਿਚਾਰ ਲਵੇ। ਅਸੀਂ ਹਰ ਥਾਂ ਆਉਣ ਨੂੰ ਤਿਆਰ ਹਾਂ, ਏਕਾ ਹੋ ਜਾਊਗਾ, ਨਹੀਂ ਤਾਂ।
ਆਹ ਵੇਖੋ ਲੋਕਾਂ 'ਚ ਕਿੰਨਾ ਉਤਸ਼ਾਹ ਮਾਨ ਸਾਹਿਬ ਦੇ ਦੁਆਲੇ ਫੋਟੋ ਖਿਚਾਉਣ ਵਾਸਤੇ। ਵੇਖੋ, ਇੱਧਰ ਵੇਖੋ, ਵੇਖੋ, ਇਹ ਆ ਉਹਨਾਂ ਦੀ ਪਹਿਚਾਣ, ਇਹ ਕੋਈ ਖੱਟਿਆ ਨਾ। ਵਾਹਿਗੁਰੂ ਜੀ,
ਵਾਹਿਗੁਰੂ ਜੀ, ਆਰਾਮ ਨਾਲ ਫੋਟੋਆਂ ਖਿਚਾ ਲਓ, ਗਰਮੀ ਬਹੁਤ ਜ਼ਿਆਦਾ ਵਾ।
ਆਹ ਵੇਖੋ, ਵੇਖੋ ਲੋਕਾਂ 'ਚ ਉਤਸ਼ਾਹ।
ਤੂੰ ਜਾ ਤੇ ਸਹੀ।
ਚੜ੍ਹਿਆ ਬੜੀ ਸਪੀਡ।